ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਅਸੀਂ ਜਦੋਂ ਵੀ ਸੋਸ਼ਲ ਮੀਡੀਆ ਤੇ ਉਹਦੀ ਤਸਵੀਰ ਵੇਖੀ ਦੀ ਏ ਤੇ ਰੂਹ ਵੀ ਕੰਬਦੀ ਏ। ਮੰਦਭਾਗੀ ਗੱਲ ਇਹ ਹੈ ਕਿ ਉਸ ਬੰਦੇ ਕੋਲ ਵਕੀਲ ਨਹੀਂ ਹੈਗਾ। ਮੈਂ ਅਮਰੀਕਾ ਦੇ ਸਾਰੇ ਸਿੱਖਾਂ ਨੂੰ, ਕਮਿਊਨਿਟੀ ਨੂੰ, ਹਿੰਦੂ ਵੀਰਾਂ ਨੂੰ, ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕੋਈ ਸਾਰਥਕ ਬੰਦਾ ਅੱਗੇ ਲੱਗ ਕੇ ਘੱਟੋ ਘੱਟ ਉਹਦੇ ਲਈ ਇੱਕ ਵਕੀਲ ਕਰੀਏ। ਇਹੀ ਆਪਾਂ ਕਰ ਸਕਨੇ ਹਾਂ ਔਰ ਦੁਆਵਾਂ ਕਰ ਸਕਨੇ ਹਾਂ। ਅਸੀਂ ਬ੍ਰਿਸਬੇਨ ਸਿੱਖ ਟੈਂਪਲ ਔਰ ਉਹਦੀ ਕਮੇਟੀ ਵੱਲੋਂ ਔਰ ਸਾਰੀ ਬ੍ਰਿਸਬੇਨ ਸੰਗਤ ਵੱਲੋਂ ਅਸੀਂ ਇੱਥੇ ਕਰਾਂਗੇ ਜੋ ਕਰ ਸਕਦੇ ਹਾਂ। ਅਮਰੀਕਾ ਤੋਂ ਕੋਈ ਸਾਰਥਕ ਬੰਦੇ ਅੱਗੇ ਆਉਣ ਤੇ ਇਸ ਬੰਦੇ ਲਈ ਘੱਟੋ ਘੱਟ ਇੱਕ ਡਿਫੈਂਸ ਅਟਰਨੀ ਤਾਂ ਕਰਕੇ ਦੇਣ। ਇਹੀ ਅਸੀਂ ਕਰ ਸਕਦੇ ਹਾਂ, ਇਹੀ ਸਾਨੂੰ ਕਰਨਾ ਚਾਹੀਦਾ। ਸੋ ਇਹ ਮੇਰੀ ਬੇਨਤੀ ਹੈ ਸਾਰੇ ਅਮਰੀਕਨ ਦੇ ਮੋਹਤਬਰ ਲੋਕਾਂ ਨੂੰ, ਤੁਸੀਂ ਸਿਆਣੇ ਹੋ, ਸਾਨੂੰ ਜੋ ਹੁਕਮ ਲਾਓਗੇ, ਅਸੀਂ ਬ੍ਰਿਸਬੇਨ, ਆਸਟ੍ਰੇਲੀਆ, ਕੈਨੇਡਾ ਸਾਰੇ ਤੁਹਾਡੇ ਨਾਲ ਨੇ। ਪਲੀਜ਼ ਉਹਦੀ ਹੈਲਪ ਕਰੋ, ਉਹਨੂੰ ਅਟਰਨੀ ਦਵਾ ਕੇ, ਔਰ ਅਰਦਾਸ ਕਰੀਏ ਉਹਦੇ ਲਈ ਕਿ ਹੌਸਲੇ ਵਿੱਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।